ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਪਿਆਰੀ, ਬਹੁਤ ਸੋਹਣੀ ਰਾਮਟੈਕਸ ਦੀ ਮੈਂ ਕਲੈਕਸ਼ਨ ਲੈ ਕੇ ਆਈ ਹਾਂ। ਇਹਦੀ ਇੱਕ ਨਿਊ ਕੈਟਲੌਗ ਲਾਂਚ ਹੋਈ ਆ, ਇਜ਼ਹਾਰ ਨੰਬਰ ਇਹਦੀ ਨਿਊ ਕੈਟਲੌਗ ਆਈ ਆ। ਬਹੁਤ ਪਿਆਰੀ ਆਈ ਆ ਤੇ ਬਹੁਤ ਹੀ ਸੋਹਣੀ ਆਈ ਆ, ਪਿਓਰ ਪਸ਼ਮੀਨਾ ਦੇ ਉੱਪਰ ਆਈ ਆ। ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ, ਜਿੰਨਾ ਵੀ ਭੈਣਾਂ ਨੂੰ ਇਹ ਵਾਲੀਆਂ ਕਲੈਕਸ਼ਨਾਂ ਚਾਹੀਦੀਆਂ ਹੋਣਗੀਆਂ। ਤੇ ਜਿਹੜੀਆਂ ਮੇਰੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ, ਜਿਹੜੀਆਂ ਮੇਰੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਸਾਡੀ ਕਲੈਕਸ਼ਨ ਆ ਜਿਹੜੀ ਉਹ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਬਹੁਤ ਹੀ ਪਿਆਰੇ ਜਿਹੇ ਸੂਟ। ਤੇ ਇੱਕ ਰਿਕੁਐਸਟ ਮੇਰੀ ਉਹਨਾਂ ਭੈਣਾਂ ਨੂੰ ਆ ਜਿਨ੍ਹਾਂ ਦੀ ਸਟਿਚਿੰਗ ਵੀ ਸਾਡੇ ਕੋਲੋਂ ਹੋ ਕੇ ਜਾਂਦੀ ਆ। ਜਦੋਂ ਵੀ ਤੁਸੀਂ ਕਿਸੇ ਵੀ ਸੂਟ ਦੀ ਸਾਨੂੰ ਸਟਿਚਿੰਗ ਦਿੰਦੇ ਹੋ ਤਾਂ ਉਹਦਾ ਕਿੱਦਾਂ ਦਾ ਮੇਜਰਮੈਂਟ, ਜਾਂ ਤੁਸੀਂ ਖੁੱਲ੍ਹਾ ਰੱਖਣਾ ਜਾਂ ਉਹਨੂੰ ਤੰਗ ਰੱਖਣਾ, ਉਹਦੇ ਨਾਲੋਂ ਕਿੰਨਾ ਡਿਫਰੈਂਟ ਰੱਖਣਾ, ਉਹ ਨਾਲ ਦੀ ਨਾਲ ਤੁਸੀਂ ਆਪਣੀ ਮੇਜਰਮੈਂਟ ਜਿਹੜਾ ਤੁਸੀਂ ਸਲਿੱਪ ਸੈਂਡ ਕਰਦੇ ਹੋ ਉਹਦੇ ਉੱਪਰ ਹੀ ਸਾਈਡ ਦੇ ਉੱਪਰ ਪੀਸ ਐਡ ਔਨ ਕਰ ਦਿਆ ਕਰੋ। ਉਹਨੂੰ ਜਿੱਪ ਲੱਗਣੀ ਆ, ਨਹੀਂ ਲੱਗਣੀ, ਕਿੱਦਾਂ ਦੀ ਉਹਨੂੰ ਪਾਈਪਿੰਗ ਤੁਸੀਂ ਲਗਵਾਉਣਾ ਚਾਹੁੰਦੇ ਹੋ। ਕਈ ਭੈਣਾਂ ਨੇ ਵੀ ਮਾਰਕੀਟ 'ਚ ਜਿਹੜੀਆਂ ਪਾਈਪਿੰਗਸ ਆਉਂਦੀਆਂ ਉੱਦਾਂ ਦੀਆਂ ਲਾਈਕ ਕਰਦੀਆਂ, ਕੋਈ ਲੈਸ ਵਗੈਰਾ ਹਨਾ ਵੀ ਵਧੀਆ ਲੱਗ ਜਾਵੇ। ਕਈਆਂ ਨੂੰ ਹੁੰਦਾ ਕਿ ਹੈਂਡਮੇਡ ਜਿਹੜੀ ਪਾਈਪਿੰਗ ਹੁੰਦੀ ਆ ਸਿੰਪਲ ਸੋਬਰ, ਉੱਦਾਂ ਦੀ ਚਾਹੀਦੀ ਆ। ਸੋ ਇਹ ਸਾਰੀਆਂ ਚੀਜ਼ਾਂ ਭੈਣ ਬਣ ਕੇ ਉਹ ਤੇ ਨੋਟ ਕਰ ਦਿਆ ਕਰੋ। ਕਈ ਵਾਰੀ ਸਾਡੇ ਮਾਈਂਡ 'ਚੋਂ ਸਕਿਪ ਹੋ ਜਾਂਦੀਆਂ, ਬਾਅਦ 'ਚੋਂ ਮੈਨੂੰ ਤਾਂ ਬਹੁਤ ਜ਼ਿਆਦਾ ਫੀਲ ਹੁੰਦਾ ਜਦੋਂ ਤੁਹਾਡੇ ਤੱਕ ਇਦਾਂ ਤੁਸੀਂ ਕੁਝ ਕਿਹਾ ਹੋਵੇ ਤੇ ਉਹ ਚੀਜ਼ ਤੁਹਾਨੂੰ ਅਸੀਂ ਪੂਰੀ ਨਾ ਦੇ ਸਕੀਏ। ਸੋ ਇਹ ਚੀਜ਼ਾਂ ਦਾ ਬਸ ਇੱਥੋਂ ਹੀ ਹੁੰਦਾ ਵੀ ਸਾਡੇ ਕੋਲ ਸਟਿਚਿੰਗ ਦਾ ਬਹੁਤ ਦੋ ਟੇਲਰ ਨੇ, ਦੋਨੇ ਟੇਲਰਾਂ ਕੋਲੇ ਓਵਰਲੋਡ ਕੰਮ ਚੱਲ ਰਿਹਾ, ਜਾਣੀ ਕਿ ਵੀ ਸਾਡੇ ਕੋਲ 15-15 ਦਿਨਾਂ ਦੀ ਮੂਹਰੇ ਵੇਟਿੰਗ ਆ। ਤੇ ਸੈਕਿੰਡ ਚੀਜ਼, ਜਦੋਂ ਤੁਸੀਂ ਆਪ ਕਾਹਲੀ ਕਰਦੇ ਹੋ ਨਾ, ਉਦੋਂ ਫਿਰ ਬਹੁਤ ਹੁੰਦਾ ਕਿ ਕਿਵੇਂ ਤੁਹਾਡੇ ਸੂਟ ਅਸੀਂ ਫਿਨਿਸ਼, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਜੇ ਤੁਸੀਂ ਮੈਨੂੰ ਆਰਡਰ ਦਿੱਤਾ ਤਾਂ ਮੈਂ ਉਹਨੂੰ ਪੂਰਾ ਕਰਕੇ ਤੁਹਾਨੂੰ ਨਾ ਦੇਵਾਂ। ਪਰ ਮੈਨੂੰ ਇਹ ਵੀ ਹੁੰਦਾ ਜਦੋਂ ਹੁਣ ਤੁਸੀਂ ਇਹ ਕਹਿਤਾ ਆਰਡਰ ਦੇ ਕੇ ਕਿ ਮੈਨੂੰ ਤਾਂ ਇਹ 2 ਦਿਨਾਂ 'ਚ ਹੀ ਸੂਟ ਚਾਹੀਦਾ ਵਾ, ਤਾਂ ਫਿਰ ਸਾਨੂੰ ਵੀ ਬਹੁਤ ਜ਼ਿਆਦਾ ਉਹ 'ਚ ਹੁੰਦਾ ਕਿ ਇੱਕ ਪ੍ਰੈਸ਼ਰ ਵਾਂਗੂ ਹੋ ਜਾਂਦਾ ਕਿ ਸਾਨੂੰ ਫਟਾਫਟ ਉਹ ਸੂਟ ਰੈਡੀ ਕਰਵਾ ਕੇ ਡਿਸਪੈਚ ਕਰਨਾ ਹੁੰਦਾ। ਸੋ ਇਹ ਚੀਜ਼ਾਂ ਕਰਕੇ ਸਾਡੇ ਕੋਲੋਂ ਵੀ ਕਈ ਵਾਰੀ ਕੋਈ ਮਿਸ ਹੋ ਜਾਂਦੀ, ਕਈ ਚੀਜ਼ ਵੀ ਜਿਹੜੀ ਸਾਡੇ ਮਾਈਂਡ 'ਚ ਨਹੀਂ ਰਹਿੰਦੀ, ਤੇ ਉਹਦੇ ਲਈ ਸਾਨੂੰ ਵੀ ਬਹੁਤ ਜ਼ਿਆਦਾ ਫੀਲ ਹੁੰਦਾ। ਸੋ ਇੰਨੀ ਕੁ ਮੇਰੀ ਰਿਕੁਐਸਟ ਆ ਕਿ ਜੋ ਵੀ ਤੁਹਾਡਾ ਹੁੰਦਾ ਮੇਜਰਮੈਂਟ 'ਚ ਚੇਂਜ ਕਰਨਾ ਜਾਂ ਫਿਰ ਕੋਈ ਵੀ ਚੀਜ਼ ਉਹ 'ਚ ਐਡ ਔਨ ਕਰਨਾ, ਉਹਨੂੰ ਆਪਣੇ ਮੇਜਰਮੈਂਟ ਦੇ ਭੈਣ ਬਣ ਕੇ ਨਾਲ ਹੀ ਲਿਖ ਦਿਆ ਕਰੋ। ਵੈਸੇ ਉਹ ਕੀਤਾ, ਪਰ ਜੋ ਚੀਜ਼ ਮੇਰੀ ਸ਼ਾਪ ਤੇ ਇੰਨੀ ਦੂਰੋਂ ਦੂਰੋਂ ਭੈਣਾਂ ਵੀਡੀਓਜ਼ ਦੇਖ ਕੇ ਵੀ ਚੱਲ ਕੇ ਆਉਂਦੀਆਂ ਨੇ ਤੇ ਆ ਕੇ ਦੋ ਘੜੀ, ਮੈਂ ਕਦੇ ਵੀ ਉਹਨਾਂ ਦੇ ਰਿਵਿਊ ਨਹੀਂ ਪਾਏ। ਮੇਰੀ ਕੋਸ਼ਿਸ਼ ਰਿਹਾ ਕਰੂ ਅੱਗੇ ਤੋਂ ਕਿ ਮੈਂ ਉਹਨਾਂ ਦੇ ਰਿਵਿਊ ਤੁਹਾਡੇ ਨਾਲ ਸ਼ੇਅਰ ਕਰ ਸਕਾਂ ਕਿ ਜਦੋਂ ਮੇਰੀ ਸ਼ਾਪ ਤੇ ਆਉਂਦੀਆਂ ਤੇ ਉਹਨਾਂ ਨੂੰ ਕਿੰਨੀ ਖੁਸ਼ੀ ਹੁੰਦੀ ਆ ਤੇ ਮੈਨੂੰ ਕਿੰਨੀ ਖੁਸ਼ੀ ਹੁੰਦੀ ਆ ਜਦੋਂ ਇੰਨੀ ਦੂਰੋਂ ਚੱਲ ਕੇ ਮੇਰੇ ਤੱਕ ਪਹੁੰਚਦੀਆਂ ਨੇ। ਇਹ ਚੀਜ਼ਾਂ ਦਾ ਮੈਨੂੰ ਬਹੁਤ ਹੈ, ਕਿਉਂਕਿ ਮੈਂ ਇੱਕ ਛੋਟੇ ਜਿਹੇ ਪਿੰਡ ਤੋਂ ਬੈਠ ਕੇ ਤੁਹਾਡੇ ਤੱਕ ਪਹੁੰਚ ਰਹੀ ਹਾਂ ਤੇ ਆਪਣੇ ਕੰਮ ਨੂੰ ਤੁਹਾਡੇ ਤੱਕ ਲੈ ਕੇ ਆ ਰਹੀ ਹਾਂ। ਠੀਕ ਹੈ ਜੀ। ਸੋ ਇਹ ਕਲੈਕਸ਼ਨ ਵੀ ਤੁਹਾਨੂੰ ਬਹੁਤ ਪਸੰਦ ਆਊਗੀ।
ਬਹੁਤ ਪਿਆਰੀ, ਬਹੁਤ ਸੋਹਣੀ ਕੈਟਲੌਗ ਆ ਤੇ ਬਹੁਤ ਸੋਹਣੇ ਇਹਦੇ ਕਲਰ ਆਏ ਨੇ। ਕਲਰ ਮੈਂ ਤੁਹਾਨੂੰ ਸਾਰੇ ਚੈੱਕ ਕਰਵਾ ਦਿੰਦੀ ਹਾਂ, ਬਹੁਤ ਪਿਆਰੇ ਕਲਰ ਨੇ ਤੇ ਇਹ ਸਾਰੇ ਕਲਰ ਮੈਂ ਹੁਣ ਤੁਹਾਨੂੰ ਖੋਲ ਕੇ ਦਿਖਾਉਂਗੀ। ਬਹੁਤ ਸੋਹਣੀ ਡਿਜ਼ਾਈਨਿੰਗ ਆਈ ਆ ਸੂਟਾਂ ਦੀ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਲੈਣਾ ਸਕਰੀਨਸ਼ਾਟ ਤੇ ਕਰਨਾ ਆਰਡਰ। ਸਾਰੀ ਰਾਮਟੈਕਸ ਦੀ ਇਹ ਰਹੂਗੀ ਕੈਟਲੌਗ। ਹੱਦ ਤੋਂ ਵੱਧ ਸੋਹਣੇ ਕਲਰ ਨੇ ਤੇ ਹੱਦ ਤੋਂ ਵੱਧ ਪਿਆਰੀ ਇਹ ਸਾਰੀ ਕੈਟਲੌਗ ਆਈ ਆ। ਕਲਰ ਇੰਨੇ ਸੋਹਣੇ ਨੇ, ਵਿੰਟਰ ਦੀ ਕਲੈਕਸ਼ਨ ਦੇ ਹਿਸਾਬ ਦੇ ਨਾਲ ਬਹੁਤ ਪਿਆਰੀ ਚੀਜ਼ ਆਈ ਆ, ਬਹੁਤ ਪਿਆਰੀ ਚੀਜ਼ ਬਣ ਕੇ ਆਈ ਆ ਆਪਣੇ ਕੋਲ ਇਹ। ਆ ਲਓ ਜੀ, ਦੇਖੋ, ਕੋਈ ਵੀ ਕਲਰ ਇਹਦਾ ਛੱਡਣ ਵਾਲਾ ਨਹੀਂ ਰਹੂਗਾ। 8 ਕਲਰਾਂ ਉੱਪਰ ਇਹ ਵਾਲੀ ਕੈਟਲੌਗ ਆਪਣੇ ਕੋਲ ਰੈਡੀ ਹੋ ਕੇ ਆਈ ਆ। ਲਓ ਜੀ, ਦੇਖੋ ਇਹਦਾ ਫਰਸਟ ਕਲਰ। ਆ ਲਓ ਜੀ, ਇਹ ਹੈਗਾ ਰਾਮਟੈਕਸ ਦਾ ਸਟੈਂਪਿੰਗ। ਇਦਾਂ ਰਹੂਗੀ ਰਾਮਟੈਕਸ ਦੀ ਓਰੀਜਨਲ ਪੀਸ ਦੀ ਸਟੈਂਪਿੰਗ। ਫਰਸਟ ਕਲਰ ਜਿਹੜਾ ਇਹਦੇ ਮੂੰਹ ਤੁਹਾਡਾ ਖੁੱਲਣ ਜਾ ਰਿਹਾ ਜੀ, ਇਹ ਹੈਗਾ ਕਾਫੀ ਸ਼ੇਡ। ਲਓ ਜੀ, ਕਾਫੀ ਸ਼ੇਡ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ ਸ਼ੇਡ ਆ। ਬਹੁਤ ਸਾਰਾ ਘੇਰੇ ਦੇ ਉੱਪਰ ਤੁਹਾਨੂੰ ਕੰਮ ਮਿਲ ਰਿਹਾ, ਬਹੁਤ ਪਿਆਰਾ। ਸੇਮ ਤੁਹਾਨੂੰ ਘੇਰੇ ਦੇ ਉੱਪਰ ਦੇਖੋ ਸਾਰਾ ਮਤਲਬ ਕਿ ਮਸ਼ੀਨੀ ਕੰਮ ਵੀ ਨਾਲ ਤੁਹਾਨੂੰ ਦੇਖਣ ਨੂੰ ਮਿਲੂਗਾ। ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ। ਉੱਪਰ ਸਾਰੇ ਪ੍ਰਿੰਟਿੰਗ ਆ ਰਹੀ ਆ, ਪ੍ਰਿੰਟਿੰਗ ਨੂੰ ਸੀਕੁਐਂਸ ਦੇ ਨਾਲ ਹਾਈਲਾਈਟ ਕੀਤਾ ਗਿਆ। ਬਹੁਤ ਪਿਆਰਾ, ਬਹੁਤ ਸੋਹਣਾ। ਪੱਲੇ ਦੇ ਉੱਪਰ ਸਾਰੀ ਐਂਕਰਿੰਗ ਥ੍ਰੈਡ ਦੇ ਨਾਲ ਹੋਈ ਆ। ਉਸ ਤੋਂ ਬਾਅਦ ਪਿੰਟੈਕਸ ਦਾ ਕੰਮ ਹੋਇਆ, ਬਹੁਤ ਸੋਹਣੀ ਪਿੰਟੈਕਸ ਦੀ ਇੱਕ ਲੈਸ ਦਿੱਤੀ ਹੋਈ ਆ ਤੇ ਉਸ ਤੋਂ ਬਾਅਦ ਬਹੁਤ ਸੋਹਣਾ, ਬਹੁਤ ਹੀ ਪਿਆਰਾ ਪ੍ਰਿੰਟ ਦਿੱਤਾ ਹੋਇਆ। ਨਾਲ ਸੇਮ ਤੁਹਾਨੂੰ ਸਾਈਡ ਤੇ ਫਲਾਵਰ ਮਿਲ ਰਿਹਾ, ਬਹੁਤ ਸੋਹਣਾ, ਬਹੁਤ ਪਿਆਰਾ ਬਾਂਹ ਦਾ ਇੱਕ ਫਲਾਵਰ ਇਹਦਾ ਬੈਕ ਦੇ ਉੱਪਰ ਜਾ ਰਿਹਾ। ਬਹੁਤ ਸੋਹਣੀ ਚੀਜ਼ ਆ, ਬਹੁਤ ਪਿਆਰੀ। ਰਾਮਟੈਕਸ ਦੀ ਟੈਗਿੰਗ ਤੁਹਾਨੂੰ ਨਾਲ ਮਿਲ ਰਹੀ ਆ ਜੀ। ਨਾਲ ਇਹਦੇ ਮਿਲੂਗਾ ਤੁਹਾਨੂੰ ਪਸ਼ਮੀਨੇ ਦਾ ਹੀ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ। ਆ ਲਓ, ਬਹੁਤ ਸੋਹਣਾ ਦੁਪੱਟਾ। ਇਸ ਤਰ੍ਹਾਂ ਦੁਪੱਟੇ ਦੇ ਉੱਪਰ ਤੁਹਾਨੂੰ ਬਹੁਤ ਸੋਹਣੀ ਲੈਸ ਮਿਲੂਗੀ, ਬਹੁਤ ਪਿਆਰੀ ਚੀਜ਼। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਦੁਪੱਟੇ ਦੀ ਲੈਂਥ ਵਗੈਰਾ ਬਹੁਤ ਸੋਹਣੀ ਆ, ਖੁੱਲੇ ਡੁੱਲੇ ਦੁਪੱਟੇ ਤੁਹਾਨੂੰ ਮਿਲ ਰਹੇ ਨੇ ਤੇ ਨਾਲ ਫੋਰ ਸਾਈਡ ਤੁਹਾਨੂੰ ਇਸ ਤਰ੍ਹਾਂ ਸਾਰਾ ਪ੍ਰਿੰਟ ਮਿਲ ਰਿਹਾ। ਫੋਰ ਸਾਈਡ ਦੁਪੱਟਾ ਸਾਰਾ ਪ੍ਰਿੰਟਡ ਰਹੂਗਾ। ਬਹੁਤ ਸੋਹਣੀ ਚੀਜ਼ ਆ, ਪਿਓਰ ਪਸ਼ਮੀਨੇ ਦਾ ਦੁਪੱਟਾ ਜਿਹਦੀ ਸਭ ਤੋਂ ਜ਼ਿਆਦਾ ਡਿਮਾਂਡ ਹੈ ਇਸ ਟਾਈਮ। ਵਾਈਟ ਦੁਪੱਟੇ ਵੀ ਬਹੁਤ ਭੈਣਾਂ ਫੋਨ ਲਾ ਲਾ ਕੇ ਇਹਨਾਂ ਲਈ ਮੰਗ ਰਹੀਆਂ ਤੇ ਸਟਾਕ 'ਚ ਉਹ ਅਵੇਲੇਬਲ ਨਹੀਂ ਹੋ ਰਹੇ ਹੈਗੇ ਸਾਡੇ ਕੋਲੇ, ਤੇ ਇਹ ਚੀਜ਼ ਸਾਡੇ ਕੋਲ ਹੱਦ ਤੋਂ ਵੱਧ ਡਿਮਾਂਡ ਦੇ ਵਿੱਚ ਵਿਕ ਰਹੀ ਹੈ ਤਾਂ ਹੈ ਹੀ ਰਾਮਟੈਕਸ ਦਾ ਸਭ ਤੋਂ ਸੋਹਣੀ ਕੁਆਲਿਟੀ ਲੱਗੀ ਹੋਈ ਆ। ਬਹੁਤ ਪਿਆਰੇ ਸੂਟ ਨੇ। ਕਲਰ ਰਹੂਗਾ ਜੀ ਇਹਦਾ ਕਾਫੀ ਤੇ ਨੰਬਰ ਰਹੂਗਾ ਜੀ 1। 1 ਨੰਬਰ ਇਹ ਵਾਲਾ ਸੂਟ ਰਹੂਗਾ। ਬਣੇ ਹੋਏ ਦੀ ਲੁੱਕ ਕੁਛ ਇਦਾਂ ਆਊਗੀ। ਸੈਕੰਡ ਕਲਰ ਇਹਦੇ ਵਿੱਚ ਜਿਹੜਾ ਤੁਹਾਨੂੰ ਮਿਲੂਗਾ, ਉਹ ਵੀ ਬਹੁਤ ਪਿਆਰਾ ਪਰਪਲ ਸ਼ੇਡ।
ਆ ਲਓ ਜੀ, ਸੈਕਿੰਡ ਕਲਰ ਇਹਦਾ ਰਹੂਗਾ ਪਰਪਲ ਸ਼ੇਡ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਲਾਈਨਿੰਗ ਇਦਾਂ ਰਹੂਗੀ, ਪਾਏ ਹੋਇਆ ਤੁਹਾਨੂੰ ਇਦਾਂ ਲੱਗੂ ਜਿਵੇਂ ਨਾ ਕੋਟਰਾਈਜ਼ ਵੇਅਰ ਕੀਤੀ ਆ। ਇਹਦਾ ਜਿਹੜਾ ਸੈਲਫ ਆ, ਉਹ ਲਾਈਨਿੰਗ ਵਾਲਾ ਵਾ, ਲਾਈਨਿੰਗ ਵਾਲਾ ਬੇਸ ਲੱਗਿਆ ਹੋਇਆ ਇਹਦਾ। ਆ ਸਾਰਾ ਗਲੇ ਦੇ ਉੱਪਰ ਥ੍ਰੈਡ ਦਾ ਕੰਮ ਹੋਇਆ, ਸਾਰਾ ਟੋਟਲੀ ਇਹ ਥ੍ਰੈਡ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣੀ ਹੈ। ਇਹ ਐਡਜਸਟੇਬਲ ਆ, ਜਿਹੜੀਆਂ ਇਹ ਪੱਟੀਆਂ ਲੱਗੀਆਂ ਐਡਜਸਟੇਬਲ ਆ, ਤੁਸੀਂ ਇਹਨਾਂ ਨੂੰ ਉੱਪਰ ਥੱਲੇ ਜਿਵੇਂ ਮਰਜ਼ੀ ਕਰ ਸਕਦੇ ਹੋ। ਉਸ ਤੋਂ ਬਾਅਦ ਇਹਦੀ ਪ੍ਰਿੰਟਿੰਗ ਸਟਾਰਟ ਹੁੰਦੀ ਆ। ਪਰਪਲ ਸ਼ੇਡ ਆ, ਆਲ ਓਵਰ 5 ਮੀਟਰ ਤੋਂ ਪਲੱਸ ਤੁਹਾਨੂੰ ਇਹਨਾਂ ਦੀ ਕੱਟ ਮਿਲੂਗੀ, 5 ਮੀਟਰ ਤੋਂ ਪਲੱਸ ਕੱਟ ਆ। ਸੇਮ ਦੇਖੋ, ਇੱਥੇ ਵੀ ਐਂਕਰਿੰਗ ਦਾ ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਦਿੱਤਾ ਗਿਆ ਵਾ ਤੇ ਨਾਲ ਇਹਦੇ ਸੇਮ ਮਿਲ ਰਿਹਾ ਤੁਹਾਨੂੰ ਦੁਪੱਟਾ। ਆ ਲਓ ਜੀ, ਪਿਓਰ ਪਸ਼ਮੀਨੇ ਦੇ ਬਹੁਤ ਪਿਆਰੇ, ਬਹੁਤ ਸੋਹਣੇ ਦੁਪੱਟੇ ਮਿਲ ਰਹੇ ਨੇ। ਇਹ ਮਿਲੂਗਾ ਤੁਹਾਨੂੰ ਪਰਪਲ ਸ਼ੇਡ ਦੇ ਵਿੱਚ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ। ਦੁਪੱਟੇ ਦੀ ਕੁਆਲਿਟੀ ਬਹੁਤ ਪਿਆਰੀ ਆ। ਫੋਰ ਸਾਈਡ ਇਹਦੇ ਸਾਰੇ ਲੈਸ ਦੀ ਫਿਨਿਸ਼ਿੰਗ ਦਿੱਤੀ ਗਈ ਆ ਤੇ ਇਹਦੇ ਬਣੇ ਹੋਏ ਦੀ ਲੁੱਕ ਸੂਟ ਦੀ ਕੁਝ ਇਦਾਂ ਆਊ। ਆ ਲਓ ਜੀ, ਇਹਦਾ ਨੰਬਰ ਰਹੂਗਾ ਜੀ 2, 2 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਆਊਗਾ ਮਹਿਰੂਨੀ ਸ਼ੇਡ। ਨਾ ਇਹ ਰੈੱਡ ਆ, ਨਾ ਇਹ ਪ੍ਰੋਪਰ ਹੀ ਮਹਿਰੂਨ ਆ, ਬਹੁਤ ਪਿਆਰਾ ਗਾਜਰੀ ਮਹਿਰੂਨ ਜਿਹਾ ਸ਼ੇਡ ਆ ਇਹ, ਬਹੁਤ ਸੋਹਣਾ। ਤੇ ਇਹਦੀ ਵੀ ਪ੍ਰਿੰਟਿੰਗ ਚੈੱਕ ਕਰ ਲਓ, ਪ੍ਰਿੰਟ ਇਹਦਾ ਵੀ ਬਹੁਤ ਸੋਹਣਾ ਰਹੂਗਾ। ਆ ਲਓ ਜੀ, ਇਹਦੇ ਕਿਤੇ ਕਿਤੇ ਇਦਾਂ ਫਲਾਵਰ ਆਊਗਾ, ਬਹੁਤ ਪਿਆਰਾ, ਬਹੁਤ ਸੋਹਣਾ। ਇਹਦੇ ਵੀ ਫਲਾਵਰ ਆ, ਪੱਲੇ ਦੇ ਉੱਪਰ ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ। ਇਹਦੇ ਗਲਾ ਨਹੀਂ ਬਣਿਆ ਹੋਇਆ, ਇਹਦਾ ਪੱਲਾ ਵਾ ਜਿਹੜਾ ਥ੍ਰੈਡ ਦੇ ਨਾਲ ਸਾਰਾ ਬਣਿਆ ਹੋਇਆ ਤੇ ਬਹੁਤ ਪਿਆਰਾ। ਇਹ ਸਾਰਾ ਪਿਓਰ ਪਸ਼ਮੀਨਾ, ਬਿਲਕੁਲ ਲਾਈਟ weight ਵਾਲਾ, ਕੋਈ ਲਾਈਨਿੰਗ ਵਗੈਰਾ ਦੀ ਬਿਲਕੁਲ ਵੀ ਨੀਡ ਨਹੀਂ ਹੈਗੀ ਸੂਟ ਨੂੰ। ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਬਣਾ ਸਕਦੇ ਹੋ। 5 ਮੀਟਰ ਤੋਂ ਪਲੱਸ ਇਹਦਾ ਫੈਬਰਿਕ ਤੁਹਾਨੂੰ ਮਿਲ ਰਿਹਾ ਵਾ ਤੇ ਨਾਲ ਇਹਦੇ ਤੁਹਾਨੂੰ ਮਿਲ ਰਿਹਾ ਸੇਮ ਦੁਪੱਟਾ। ਇੱਕ OTP ਆਇਆ ਹੋਣਾ ਤੇ ਇਦਾਂ ਰਹੂਗੀ ਇਹਦੇ ਬਣੇ ਹੋਏ ਦੀ ਲੁੱਕ ਜੀ। ਬਹੁਤ ਸੋਹਣਾ, ਇਹ ਗਾਜਰੀ ਜਿਹੀ ਟੋਨ ਦੇ ਉੱਪਰ ਆ। ਇਹ ਰੈੱਡ ਮਹਿਰੂਨੀ ਨਹੀਂ ਸ਼ੇਡ ਹੈਗਾ ਜਿਹੜਾ ਮੈਂ ਸ਼ੇਡ ਦੱਸ ਰਹੀ ਹਾਂ, ਥੋੜਾ ਜਿਹਾ ਗਾਜਰੀ ਟੋਨ ਦੇ ਉੱਪਰ ਆ। ਤੇ ਇਹਦੇ ਨਾਲ ਵੀ ਬਹੁਤ ਪਿਆਰਾ, ਬਹੁਤ ਸੋਹਣਾ ਇਦਾਂ ਦੁਪੱਟਾ, ਬਹੁਤ ਸੋਹਣਾ ਇਹਦਾ ਦੁਪੱਟਾ ਵਾ। ਬਹੁਤ ਸੋਹਣੀ ਇਹਦੀ ਆ ਜਿਹੜੀ ਇਹਦੀ ਦਿੱਤੀ ਹੋਈ ਆ ਲੈਸ, ਬਹੁਤ ਪਿਆਰੀ, ਬਹੁਤ ਸੋਹਣੀ ਦਿੱਤੀ ਹੋਈ ਆ। ਸੋ ਫਟਾਫਟ ਸਕਰੀਨਸ਼ਾਟ ਲੈ ਲਓ ਜਿਹੜੀ ਵੀ ਭੈਣ ਨੂੰ ਚਾਹੀਦਾ। ਸਾਰਿਆਂ ਦੇ ਨਾਲ ਜਿਹੜੇ ਦੁਪੱਟੇ ਰਹਿਣਗੇ ਪਿਓਰ ਪਸ਼ਮੀਨੇ ਦੇ, ਬਿਲਕੁਲ ਲਾਈਟ weight ਵਾਲੇ ਰਹਿਣਗੇ, ਜਿਹੜੇ ਮਸਲੀਨ ਵਾਂਗੂ ਪਸ਼ਮੀਨਾ ਚੱਲਿਆ ਉਹ ਵਾਲੇ ਦੁਪੱਟੇ ਨੇ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 3, 3 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਜਿਹੜਾ ਮੈਂ ਇਹਦੇ ਵਿੱਚ ਤੁਹਾਨੂੰ ਦਿਖਾਉਣ ਲੱਗੀ ਆ, ਮਸਟਰਡ ਸ਼ੇਡ ਕਲਰ ਇਹਦਾ ਕੋਈ ਵੀ ਨਹੀਂ ਛੱਡਣ ਵਾਲਾ, ਸਾਰੇ ਹੀ ਕਲਰ ਟੌਪ ਕਲਾਸ ਆਏ ਨੇ। ਫਟਾਫਟ ਬਸ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਇਦਾਂ ਰਹੂਗੀ ਇਹਦੀ ਗਲੇ ਦੀ, ਬਹੁਤ ਪਿਆਰੀ, ਬਹੁਤ ਸੋਹਣੀ। ਗਲੇ ਦੇ ਉੱਪਰ ਸਾਰਾ ਥ੍ਰੈਡ ਦਾ ਕੰਮ, ਸੇਮ ਥ੍ਰੈਡ ਦਾ ਕੰਮ ਹੋਇਆ, ਬਹੁਤ ਪਿਆਰਾ, ਬਹੁਤ ਸੋਹਣਾ। ਜਿਵੇਂ ਮੈਂ ਫਰਸਟ ਪੀਸ ਖੋਲਿਆ ਸੀ ਨਾ, ਉਹਦੇ ਨਾਲ ਦਾ ਇਹ ਸੇਮ ਪੀਸ ਆ। ਕਾਫੀ ਤੇ ਮਸਟਰਡ ਇਹ ਦੋਨੇ ਸੇਮ ਪੀਸ ਰਹਿਣਗੇ। ਜਿਹੜਾ ਆਪਾਂ ਫਰਸਟ ਦੇ ਵਿੱਚ ਇਹ ਵਾਲਾ ਕਾਫੀ, ਸੇਮ ਕਾਫੀ ਸ਼ੇਡ ਦਾ ਸੂਟ ਸੀਗਾ ਨਾ, ਸੇਮ ਕਾਫੀ ਵਾਂਗੂ ਹੀ ਇਹ ਵਾਲਾ ਰਹੂਗਾ ਮਸਟਰਡ ਸ਼ੇਡ ਦਾ, ਸੇਮ ਇਹਦਾ ਦੁਪੱਟਾ ਰਹੂਗਾ। ਸੋ ਜਿੰਨਾ ਭੈਣਾਂ, ਜਾਣੀ ਕਿ ਦੋ ਕਲਰ ਹੈਗੇ ਨੇ, ਜੇ ਭੈਣਾਂ ਕਹਿਣਗੀਆਂ ਵੀ ਇਹ ਥੋੜਾ ਜਿਹਾ ਲਾਈਟ ਸ਼ੇਡ ਆ, ਵੀ ਕਾਫੀ ਵਾਲਾ ਥੋੜਾ ਜਿਹਾ ਕਲਾਉਨ ਦੇ ਵਿੱਚ ਆ, ਜੇ ਤੁਸੀਂ ਬ੍ਰਾਈਟ ਜਿਹਾ ਸ਼ੇਡ ਲੈਣਾ ਤਾਂ ਤੁਸੀਂ ਇਹ ਵਾਲਾ ਮਹਿੰਦੀਆ ਸ਼ੇਡ ਲੈ ਸਕਦੇ ਹੋ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਸੇਮ ਇਹਦਾ ਦੁਪੱਟਾ ਰਹੂਗਾ ਜੀ। ਨੰਬਰ ਇਹਦਾ ਰਹੂਗਾ 4, 4 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਵਾਲਾ ਕਲਰ ਹੈਗਾ ਜੀ, ਜਿਹੜਾ ਆਪਾਂ ਗਾਜਰੀ ਜਿਹੀ ਟੋਨ ਦੇ ਉੱਪਰ ਹੁਣੇ ਪੀਸ ਦੇਖਿਆ ਨਾ ਇਹ ਤੋਂ ਪਹਿਲਾਂ, ਆਹ ਵਾਲਾ ਗਾਜਰੀ ਟੋਨ ਦੇ ਉੱਪਰ ਜਿਹੜਾ ਮੈਂ ਤੁਹਾਨੂੰ ਪੀਸ ਦਿਖਾਇਆ ਵਾ, ਇਹ ਵਾਲਾ 3 ਨੰਬਰ। ਇਹ ਵਾਲੇ ਪੀਸ ਦਾ ਸੇਮ ਦੂਸਰਾ ਕਲਰ ਆ ਰਿਹਾ ਵਾ ਜੀ ਆਹ ਵਾਲਾ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਏਅਰ ਫੋਰਸ ਜਿਹਾ ਵਾ, ਫਰੋਜ਼ੀ ਏਅਰ ਫੋਰਸ ਜਿਹਾ ਕਲਰ। ਦੇਖੋ, ਪੱਲੇ ਦੇ ਉੱਪਰ ਸਾਰੇ ਵਰਕ ਆ ਰਿਹਾ, ਸੇਮ ਸੇਮ ਚੀਜ਼ ਬਣੀ ਆ। ਸੇਮ ਗਾਜਰੀ ਸੂਟ ਨਾਲ ਦਾ ਇਹਦਾ ਦੁਪੱਟਾ ਰਹੂਗਾ, ਜਿਹੜਾ ਮੈਂ ਦੁਪੱਟਾ ਤੁਹਾਨੂੰ ਖੋਲ ਕੇ ਦਿਖਾਈ ਚੁੱਕੀ ਆ। ਸਾਰਾ ਪੱਲਾ ਪੂਰਾ ਫਰੰਟ ਹੈਵੀ, ਸੇਮ ਪ੍ਰਿੰਟਿੰਗ ਫਰੰਟ ਤੇ ਆ, ਸੇਮ ਹੀ ਬੈਕ ਦੇ ਉੱਪਰ ਜਾਊਗੀ। ਤੇ ਨਾਲ ਇਹਦੇ ਸੇਮ ਰਹੂਗਾ ਜੀ ਦੁਪੱਟਾ, ਸੇਮ ਰਹੂਗਾ ਪਸ਼ਮੀਨੇ ਦਾ ਹੀ ਦੁਪੱਟਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਸਿਰਫ 8 ਸੂਟ ਆਪਣੇ ਕੋਲ, ਇੱਕ ਬੁੱਕ ਆਈ ਆ। ਫਟਾਫਟ ਸਕਰੀਨਸ਼ਾਟ ਲੈ ਲਿਓ। ਚੀਜ਼ਾਂ ਬਹੁਤ ਸੋਹਣੀਆਂ ਨੇ, ਬਹੁਤ ਪਿਆਰੀਆਂ ਨੇ। ਜਿੰਨੇ ਮਰਜ਼ੀ ਤੁਸੀਂ ਹੈਵੀ ਹੋ, ਘੇਰੇ ਪੂਰੇ ਖੁੱਲੇ ਡੁੱਲੇ ਮਿਲ ਰਹੇ ਨੇ ਤੁਹਾਨੂੰ। ਕੱਟ ਪੂਰੀ ਪ੍ਰੋਪਰ 5 ਤੋਂ ਪਲੱਸ ਜਾ ਰਹੀ ਆ, ਯਾਨੀ ਕਿ 3 ਮੀਟਰ ਦੀ ਬਾਟਮ, 2.5 ਮੀਟਰ ਦੀ ਸ਼ਰਟ, 5.5 ਮੀਟਰ ਕੱਟ ਤੁਹਾਨੂੰ ਸੂਟ ਦੀ ਮਿਲ ਰਹੀ ਆ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਨੰਬਰ ਇਹਦਾ ਰਹੂਗਾ ਜੀ 5, 5 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਰਹੂਗਾ ਬੋਟਲ ਗ੍ਰੀਨ ਕਲਰ। ਲਓ, ਇਹ ਆ ਗਿਆ ਲਾਈਨਿੰਗ ਵਾਲਾ, ਜਿਹੜਾ ਆਪਾਂ ਸੈਕਿੰਡ ਨੰਬਰ ਤੇ ਪਰਪਲ ਸ਼ੇਡ ਵਾਲਾ ਖੋਲਿਆ ਸੀ ਨਾ ਪੀਸ, ਉਹਦੇ ਨਾਲ ਦਾ ਸੇਮ ਪੀਸ ਆ। ਇਹ ਵੀ ਮੈਂ ਖੋਲ ਕੇ ਦਿਖਾ ਦਿੰਨੀ ਆ। ਦੋ ਦੋ ਕਲਰ ਆਏ ਹੋਏ ਨੇ ਇੱਕ ਡਿਜ਼ਾਈਨ ਦੇ ਵਿੱਚ, ਠੀਕ ਹੈ ਜੀ। ਸੇਮ ਇਹਦੇ ਦੇਖੋ ਹੈਗੀ ਆ ਸਾਰੇ ਪੱਟੀ ਲੱਗੀ ਹੋਈ, ਸਾਰੀ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ, ਪੱਟੀ ਐਡਜਸਟੇਬਲ ਆ। ਐਂਡ ਫਿਰ ਉਸ ਤੋਂ ਬਾਅਦ ਇਹਦਾ ਆ ਗਿਆ ਘੇਰਾ। ਘੇਰੇ ਦੇ ਉੱਪਰ ਵੀ ਬਹੁਤ ਪਿਆਰੀ, ਬਹੁਤ ਸੋਹਣੀ ਪ੍ਰਿੰਟਿੰਗ ਆ। ਇਦਾਂ ਲੱਗੂ ਜਿਵੇਂ ਤੁਸੀਂ ਪਿਓਰ ਕੋਟਰਾਈਜ਼ ਵੀਅਰ ਕੀਤੀ ਹੁੰਦੀ ਆ, ਇੰਨਾ ਪਿਆਰਾ ਬੇਸ ਆ। ਰਾਮਟੈਕਸ ਦਾ ਸਾਰੇ ਓਰੀਜਨਲ ਪੀਸ ਨੇ। ਬਹੁਤ ਸੋਹਣਾ, ਬਹੁਤ ਪਿਆਰਾ ਐਂਕਰਿੰਗ ਦਾ ਕੰਮ ਹੋਇਆ। ਨਾਲ ਸੇਮ ਆ ਰਹੇ ਨੇ ਪਿਓਰ ਪਸ਼ਮੀਨਾ ਦੇ ਦੁਪੱਟੇ, ਪਿਓਰ ਪਸ਼ਮੀਨਾ ਦੇ ਦੁਪੱਟੇ। ਬੋਟਲ ਗ੍ਰੀਨ ਕਲਰ ਰਹੂਗਾ ਜੀ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਤੇ ਨੰਬਰ ਰਹੂਗਾ 6, 6 ਨੰਬਰ ਇਹ ਵਾਲਾ ਸੂਟ ਰਹੂਗਾ।
ਐਂਡ ਇਹਦੇ ਵਿੱਚ ਇੱਕ ਡਿਜ਼ਾਈਨ, ਜਿਵੇਂ ਤਿੰਨ ਡਿਜ਼ਾਈਨ ਨੇ, ਹਰ ਡਿਜ਼ਾਈਨ ਦੇ ਦੋ ਦੋ ਸੂਟ ਆਪਾਂ ਖੋਲੇ ਨੇ ਤੇ ਹੁਣ ਆਪਾਂ ਜਿਹੜਾ ਖੋਲਣ ਲੱਗੇ ਆ, ਫੋਰਥ ਡਿਜ਼ਾਈਨ ਖੋਲਣ ਲੱਗੇ ਆ ਇਹਦਾ, ਚੌਥਾ ਡਿਜ਼ਾਈਨ। ਤਿੰਨ ਡਿਜ਼ਾਈਨ ਆਪਾਂ ਆਲਰੇਡੀ ਖੋਲ ਚੁੱਕੇ ਆ। ਆ ਲਓ ਜੀ, ਇਦਾਂ ਰਹੂਗੀ ਇਹਦੀ ਗਲੇ ਦੇ ਉੱਪਰ ਡਿਜ਼ਾਈਨਿੰਗ। ਬਹੁਤ ਪਿਆਰੀ, ਬਹੁਤ ਸੋਹਣੀ ਇਹਦੀ ਗਲੇ ਦੀ ਡਿਜ਼ਾਈਨਿੰਗ ਆ। ਸਾਈਡਾਂ ਤੇ ਇਹਦੇ ਪ੍ਰਿੰਟਿੰਗ ਆ ਰਹੀ ਆ, ਬਹੁਤ ਪਿਆਰੀ, ਬਹੁਤ ਸੋਹਣੀ, ਤੇ ਵਿਚਕਾਰ ਇਹਦੇ ਸਾਰੇ ਥ੍ਰੈਡ ਦਾ ਕੰਮ ਆ ਰਿਹਾ, ਬਹੁਤ ਹੀ ਪਿਆਰਾ ਥ੍ਰੈਡ ਦਾ ਕੰਮ ਆ। ਇਹ ਰਹੂਗਾ ਬਲੂ ਗ੍ਰੇ ਜਿਹਾ ਕਲਰ ਆ, ਬਹੁਤ ਪਿਆਰਾ। ਇਸ ਤਰ੍ਹਾਂ ਰਹੂਗਾ ਇਹਦਾ ਪੱਲੇ ਦਾ ਡਿਜ਼ਾਈਨ। ਫਰੰਟ ਪੂਰਾ ਪ੍ਰਿੰਟਿੰਗ ਪੂਰੀ ਫੁੱਲ ਦਿੱਤੀ ਹੋਈ ਆ, ਬਹੁਤ ਪਿਆਰੀ ਪ੍ਰਿੰਟਿੰਗ ਆ। ਗ੍ਰੇ ਜਿਹਾ ਕਲਰ ਆ, ਗ੍ਰੇ ਬਲੂ ਕਲਰ ਆ, ਪ੍ਰੋਪਰ ਗ੍ਰੇ ਨਹੀਂ ਹੈਗਾ। ਐਂਡ ਇਹਦਾ ਬੈਕ ਵੀ ਸੇਮ ਆਊਗਾ, ਠੀਕ ਹੈ ਜੀ। 3 ਮੀਟਰ ਦੀਆਂ ਬਾਟਮਾਂ ਦੇ ਨਾਲ ਨੇ। ਫਟਾਫਟ ਸਕਰੀਨਸ਼ਾਟ ਲੈਣੇ ਨੇ ਜਿੰਨਾ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਨਾਲ ਇਹਨਾਂ ਦੇ ਸੇਮ ਪਸ਼ਮੀਨੇ ਦੇ ਮਿਲ ਰਿਹਾ ਦੁਪੱਟੇ। ਹਰ ਸੂਟ ਆਪਦੇ ਆਪ ਦੇ ਵਿੱਚ ਬਹੁਤ ਗ੍ਰੇਸਫੁਲ ਆ, ਬਹੁਤ ਪਿਆਰਾ ਸੂਟ ਆ। ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ ਪਿਓਰ ਪਸ਼ਮੀਨੇ ਦਾ। ਆ ਲਓ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਨਾਲ ਦੁਪੱਟਾ ਵਾ। ਤੇ ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 7, 7 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਇਹਦੇ ਵਿੱਚ ਤੁਹਾਨੂੰ ਦੋ ਕਲਰ ਦਵਾਂਗੇ। ਇੱਕ ਤਾਂ ਇਹ ਗ੍ਰੇ ਬਲੂ ਜਿਹਾ ਕਲਰ ਆ ਗਿਆ, ਬਹੁਤ ਸੋਹਣਾ ਸਰਦਾਰੀ ਕਲਰ ਆ। ਜਿਹੜੀ ਵੀ ਭੈਣ ਨੂੰ ਇਹ ਵਾਲਾ ਕਲਰ ਚਾਹੀਦਾ ਹੋਊ, ਜੇ ਤੁਸੀਂ ਥੋੜਾ ਜਿਹਾ ਗਰਲਿਸ਼ ਲੁੱਕ ਦੇ ਵਿੱਚ ਕਲਰ ਭਾਲਦੇ ਹੋ ਇਹਦਾ, ਤਾਂ ਇਹਦੇ ਵਿੱਚ ਆਪਾਂ ਨੂੰ ਮਿਲੂਗਾ ਇੱਕ ਬਲੈਕ ਕਲਰ। ਲਓ ਜੀ, ਬਲੈਕ ਕਲਰ, ਇਹ ਵੀ ਕਲਰ ਬਹੁਤ ਸੋਹਣਾ, ਰਸਟ ਦੇ ਨਾਲ ਕੰਟਰਾਸਟ ਕੀਤਾ ਫਲਾਵਰਾਂ ਦਾ, ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ ਤੇ ਨੰਬਰ ਰਹੂਗਾ ਜੀ ਇਹਦਾ 8, 8 ਨੰਬਰ ਇਹ ਵਾਲਾ ਸੂਟ ਰਹੂਗਾ। 8 ਪੀਸ ਸੀਗੇ, ਅੱਠੇ ਦੇ ਅੱਠੇ ਹੀ ਪੀਸ ਮੈਂ ਤੁਹਾਨੂੰ ਖੋਲ ਕੇ ਦਿਖਾ ਚੁੱਕੀ ਆ। ਗਾਜਰੀ ਟੋਨ ਸਾਰੀਆਂ, ਪਰਪਲ ਟੋਨ, ਹਰ ਚੀਜ਼ ਇੱਕ ਦੂਜੇ ਨਾਲੋਂ ਬਹੁਤ ਸੋਹਣੀ ਆ। ਜਿਹੜਾ ਵੀ ਸੂਟ ਖੁੱਲ ਰਿਹਾ, ਸਭ ਤੋਂ ਸੋਹਣਾ ਖੁੱਲ ਰਿਹਾ। ਸੋ ਇਹਨਾਂ ਵਿੱਚੋਂ ਫਟਾਫਟ ਲੈ ਲਓ ਸਕਰੀਨਸ਼ਾਟ ਜਿਹੜਾ ਵੀ ਪੀਸ ਆ ਰਿਹਾ ਪਸੰਦ। ਤੇ ਜਾਣ ਤੋਂ ਪਹਿਲਾਂ ਭੈਣ ਬਣ ਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ।